ਕੋਈ ਨਹੀਂ, ਚੱਲ ਚੱਲਦੇ ਆ ਫਿਰ ਆਪਾਂ।
ਵੜਦੇ ਮੂਹਰੇ। ਹੋਰ।
ਚੰਨੇ ਯਾਰ, ਇੱਕ ਨਾ ਆਹ ਚੱਲੀ ਜਾਂਦੀ ਆ ਯਾਰ, ਇੱਕ ਐਮੀ ਵਿਰਕ ਆਪਣਾ।
ਅੱਛਾ।
ਹੈ ਤਾਂ ਉਹ ਫਿਲਮਾਂ ਵਾਲਾ ਮੁੰਡਾ ਐਮੀ ਵਿਰਕ ਆ ਜਿਹੜਾ, ਪਰ ਉਹਨੇ ਬਾਈ ਗੱਲ ਬਹੁਤ ਗਲਤ ਕਰਤੀ।
ਅੱਛਾ।
ਗਲਤ ਇਉਂ ਕਰਤੀ, ਇੱਕ ਗੀਤ ਕੱਢਿਆ ਉਹਨੇ ਧਾਰਮਿਕ।
ਹਾਂ।
ਉਹ ਧਾਰਮਿਕ ਗੀਤ ਦੇ ਵਿੱਚ ਨਾ ਉਹਨੇ ਮਤਲਬ ਬਣਾ ਲਈ ਫੋਟੋ ਗੁਰੂ ਨਾਨਕ ਦੇਵ ਮਹਾਰਾਜ ਦੀ।
ਹਾਂ।
ਮਹਾਰਾਜ ਦੀ ਫੋਟੋ ਬਣਾ ਕੇ ਬੰਦਾ ਜਾਣੀ ਆ ਪਰਦੇ 'ਚ ਕਰਿਆ ਵਾ, ਜਾਣੀ ਮੂੰਹ ਨਹੀਂ ਉਹਦਾ ਦੀਂਹਦਾ।
ਹਾਂ।
ਉਵੇਂ ਬਣਾਇਆ ਵਾ, ਉੱਤੇ ਬਾਲਾ ਤੇ ਮਰਦਾਨਾ ਕਢਿਆ ਤੇ ਪਾਸੇ।
ਹਾਂ।
ਸੱਚੀ ਮੁੱਚੀ ਵਾਂਗੂ।
ਹਾਂ।
ਕਢਿਆ ਕੇ ਉਹਨਾਂ ਦੇ ਚੌਰ ਕਰਦੇ ਆ।
ਹਾਂ।
ਚੌਰ ਕਰਦੇ, ਉਹ ਦਿਖਾਈ ਜਾਂਦਾ ਵਿੱਚ।
ਉਹ ਕਾਹਤੋਂ ਦਿਖਾਉਂਦਾ?
ਬਸ ਉਹਦੇ ਡਾਂਗ ਫਿਰਨੀ ਚਾਹੀਦੀ ਹੈ ਯਾਰ।
ਉਹ ਤਾਂ ਬਾਬਾ ਨਾਨਕ ਬਣਨ ਲੱਗਿਆ।
ਹਾਂ, ਉਹ ਤਾਂ ਬਾਬਾ, ਉਹੀ ਤਾਂ ਗੱਲ ਆ ਵੀ ਐ
ਉਹ ਜਦੋਂ ਲੋਕ ਲਾਉਣ ਚੰਗੀ ਤਰ੍ਹਾਂ।
ਹਾਂ, ਜਿਹੜੇ ਆਪਣੇ ਨਾ ਜਥੇਦਾਰ ਆ, ਵੱਡੇ ਵੱਡੇ ਜਥੇਦਾਰ ਆ ਜਿਹੜੇ, ਬਾਈ ਇਹਨਾਂ ਨੇ ਬਾਈ ਇਹਨਾਂ ਦਾ ਬੇੜਾ ਵਹਿ ਗਿਆ, ਕਿਸੇ ਨੂੰ ਇਹ ਸਜ਼ਾ ਨਹੀਂ ਦਿੰਦੇ, ਕਿਸੇ ਨੂੰ ਇਹ ਕੁਛ ਨਹੀਂ ਕਰਦੇ।
ਹਾਂ, ਇਹ ਕਰਾਉਂਦੇ ਆ। ਨਾ। ਗੱਲਾਂ ਸੁਣੀ ਜਾਂਦੇ ਆ।
ਗੱਲਾਂ ਸੁਣੀ ਜਾਂਦੇ ਆ, ਫਿਰ ਉਹਨੂੰ ਮਾਫੀ ਦੇਤੀ, ਦੇ ਕੇ ਮਾਫੀ ਦੇ ਕੇ ਬੰਦਾ ਫਿਰ ਗਾਂਹ ਹੋਰ ਗਲਤੀ ਕਰਨ ਲੱਗ ਜਾਂਦਾ।
ਮਾਫੀ, ਇਹਦੀ ਮਾਫੀ ਕਾਹਦੀ?
ਹਾਂ।
ਐਡਾ ਵੱਡਾ ਧਰਮ ਨੂੰ ਹਰਾਉਂਦਾ ਉਹ।
ਇੱਧਰ ਇੱਕ ਮਹਾਰਾਸ਼ਟਰ ਦੇ ਵਿੱਚ ਹੋਰ ਸੁਣ ਲਾ, ਹਜੂਰ ਸਾਹਿਬ ਬੰਨੀ ਆਪਣੇ ਉਧਰ ਇੱਕ ਪਿੰਡ ਦੇ ਵਿੱਚ ਇੱਕ ਬੰਦਾ ਸੀ, ਉਹਨੂੰ ਦਾੜ੍ਹੀ ਲਾ ਕੇ ਨਾ, ਆਹ ਦੂਜੀ ਆਪਣੀ ਨਕਲੀ ਦਾੜ੍ਹੀ ਲਾ ਕੇ ਚਿੱਟੀ, ਉਵੇਂ ਮਹਾਰਾਜ ਦਾ ਤੂੰਬਾ ਫੜਾਇਆ, ਉਵੇਂ ਉਹਦਾ ਪੱਗ ਬੰਨ੍ਹ ਕੇ ਤੇ ਮਾਲਾ ਪਾਈ, ਉਵੇਂ ਸਾਰਾ ਕੁਝ ਕਰਕੇ ਤੇ ਘਰਾਂ ਦੇ ਵਿੱਚ ਉਹ ਐਂ ਗੇੜੇ ਦਿੰਦਾ ਫਿਰਦਾ।
ਨਕਲੀ। ਹਾਂ। ਹਾਂ। ਲੈ।
ਗੁਰੂ ਨਾਨਕ ਬਣਿਆ ਵਾ।
ਸਿਰੇ ਹੀ ਆ ਯਾਰ।
ਤੇਰੇ ਵਰਗੇ ਲੋਕ ਉਹਦੇ ਮਗਰ ਮਗਰ ਫਿਰਦੇ ਆ ਯਾਰ, ਐਡਾ ਜਲੂਸ ਆਪਣਾ ਸਿੱਖੀ ਦਾ ਕੱਢੀ ਜਾਂਦੇ ਆ ਯਾਰ।
ਸਿੱਖੀ ਦਾ ਕੱਢੀ ਜਾਂਦੇ ਭਰਾਵਾ, ਸਿੱਖੀ ਨੂੰ ਤਾਂ ਉਹੀ ਲਾਜ ਹੀ ਆ, ਕਿਹੜੇ ਵੱਡੇ ਵੱਡੇ ਬੈਠੇ ਤਖਤਾਂ ਤੇ, ਇਹ ਕੀ ਕਰਦੇ ਆ?
ਹਾਂ। ਹਾਂ, ਇਹ ਕੀ ਕਰਦੇ ਆ? ਫਿਰ ਸਰਸੇ ਨੂੰ ਦੇਖ ਲਾ, ਦੇਤੀ ਸੀ ਉਦੋਂ ਮਾਫੀ।
ਹਾਂ।
ਕੀ ਯਾਰ ਦੇਖ, ਜਦੋਂ ਗੁਰੂ ਨਾ ਆਪਣੇ ਦਾ ਜਾ ਸੀਗਾ ਨਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਨਾ ਬਾਦਸ਼ਾਹ ਸੀ ਉਦੋਂ ਉਹ, ਉਹਨੂੰ ਰਣਜੀਤ ਸਿੰਘ ਨੂੰ ਤਲਬ ਕਰ ਲਿਆ ਸੀਗਾ ਉਹਦੇ ਤੇ, ਦੂਜੇ ਤੇ, ਆਪਣੇ ਤੇ ਅਕਾਲ ਤਖਤ ਤੇ।
ਹਾਂ, ਬਾਦਸ਼ਾਹ ਪੂਰਾ। ਹਾਂ।
ਅਕਾਲ ਤਖਤ ਤੇ ਰਣਜੀਤ ਸਿੰਘ ਨੂੰ ਤਲਬ ਕਰਕੇ ਉਹਨੂੰ ਕੋਰੜਿਆਂ ਦੀ ਸੇਵਾ ਲਾਏ, ਕਦੇ ਕਦੇ ਕੋਰੜੇ ਫੇਰਨੇ ਤੇ ਸਜ਼ਾ ਲਾਈ, ਕਹਿੰਦੇ ਫੇਰੋ ਇਹਦੇ ਤੇ ਨਿੰਮ ਨਾਲ ਬੰਨ੍ਹ ਕੇ। ਤੇ ਉਹ ਵੀ ਖੜ ਗਿਆ ਬਾਈ, ਉਹ ਵੀ ਖੜ ਗਿਆ, ਕਹਿੰਦਾ ਕੋਈ ਨਹੀਂ, ਮੈਂ ਗਲਤੀ ਕਰੀ ਆ, ਮੈਨੂੰ ਦਿਓ ਸਜ਼ਾ।
ਹਾਂ। ਉਹ ਖੜ ਗਿਆ। ਉਹ ਸਿੱਖੀ ਵਰਗਾ ਤਾਂ ਕੋਈ ਆ, ਪੰਜਾਬ ਵਰਗਾ ਤਾਂ ਪੰਜਾਬ ਹੀ ਇਹਨੇ ਗਾਹ ਦਾ ਐਵੇਂ ਹੀ ਆ, ਭੰਨੀ ਜਾਂਦੇ ਆ।
ਹਾਂ, ਇਹ ਤਾਂ ਬਾਈ ਜਮਾਂ ਬੇੜਾ ਗਰਕ ਕਰਤਾ ਪੰਜਾਬ ਦਾ, ਬੇੜਾ ਗਰਕ ਕਰਤਾ।
ਮਹਾਰਾਜ ਨੂੰ ਕਿੰਨੀ ਬੇਅਦਬੀ ਹੁੰਦੀ ਆ ਆਪਣੀ, ਕੋਈ ਸੁਣਦਾ ਹੀ ਨਹੀਂ।
ਹਾਂ, ਜਮਾਂ ਕੋਈ ਨਹੀਂ ਸੁਣਦਾ ਹੁਣ ਤਾਂ ਯਾਰ। ਜਵਾਕ ਆ ਤਾਂ ਤੂੰ ਲਾ ਲਾ ਹਿਸਾਬ ਵੀ ਜਦੋਂ ਨਾ ਕਿਸੇ ਨੂੰ ਲਾਂਭਾ ਦੇਣ ਉੱਠ ਜਾ, ਅੱਗੇ ਆਉਂ ਕਹਿੰਦੇ ਹੁੰਦੇ, ਅਗਲਾ ਕਹਿੰਦਾ ਮਾਰੀ ਸਾਡੇ ਜਵਾਕ ਦੇ ਚਾਰ ਛਿੱਤਰ ਜੇ ਹਲਤ ਕਰਦਾ ਹੋਇਆ ਹੈਂ।
ਹਾਂ ਹਾਂ, ਸਹੀ ਗੱਲ, ਸਹੀ ਗੱਲ।
ਤੇ ਹੁਣ ਕੀ ਕਹਿੰਦੇ ਆ?
ਹੁਣ ਕੀ ਕਹਿਣਾ, ਹੁਣ ਕਹਿੰਦੇ
ਹੁਣ ਕਹਿੰਦੇ ਆ, ਹੁਣ ਅਸੀਂ ਤਾਂ ਕਦੇ ਘੂਰਿਆ ਨਹੀਂ ਕਰ ਯਾਰ, ਤੂੰ ਸਾਡੇ ਜਵਾਕ ਨੂੰ ਕਿਉਂ ਘੂਰਤਾ?
ਕਿਆ ਤੇ ਹੋਰ।
ਅਸੀਂ ਤਾਂ ਘਰੇ ਕਿਤੇ ਨੂੰ ਘੂਰਿਆ ਨਹੀਂਗਾ ਹੈਂ।
ਉਹ ਮਾਸਟਰ ਜੇ ਘੂਰ ਦਿੰਦਾ, ਹਾਂ, ਉਹ ਮਾਸਟਰ ਦੇ ਮਗਰ ਐ ਵੀ ਤੂੰ ਸਾਡੇ ਜਵਾਕ ਨੂੰ ਕਿਉਂ ਘੂਰਿਆ?
ਮਗਰ ਪੈ ਜਾਂਦੇ ਆ, ਕਿਉਂ ਘੂਰਿਆ?
ਅਸੀਂ ਤਾਂ ਘੂਰਦੇ, ਤੂੰ ਕਾਹਤੋਂ ਘੂਰਦਾ?
ਯਾਰ ਜ਼ਮਾਨਾ ਬਾਈ ਬਾਹਲਾ ਗਲਤ ਆ ਗਿਆ।
ਬਾਹਲਾ ਗਲਤ ਆ ਗਿਆ।
ਆਪਣੇ ਬਾਈ ਜਥੇਦਾਰ ਜੇ ਤਾਂ ਕੋਈ ਮਹਾਰਾਜ ਸੱਚੇ ਪਾਤਸ਼ਾਹ ਕੋਈ ਪਲਟਾ ਲਾ ਦੇਵੇ ਤੇ ਹਾਂ, ਪਹਿਲੀ ਗੱਲ ਤਾਂ ਪੰਥ ਆਪ ਹੀ ਅਗਵਾਈ ਕਰਨ ਲੱਗ ਜੇ ਨਾ, ਪੰਥ ਆਪ ਹੀ।
ਜੇ ਪਲਟਾ ਲਾਏ ਮਹਾਰਾਜਾ ਰਣਜੀਤ ਵਰਗਾ। ਹਾਂ,
ਤੇ ਜਿਵੇਂ ਐਮੀ ਵਿਰਕ ਆ, ਇਹਨੂੰ ਫੜ ਕੇ ਇਹਦੇ ਰੱਸਿਆਂ ਨਾਲ ਮੁਸ਼ਕਾਂ ਬੰਨ੍ਹ ਕੇ ਤਖਤ ਪੁਲ ਅਕਾਲ ਤਖਤ ਤੇ ਆਪ ਲਿਆਉਣ ਆਪਣੇ ਸਿੰਘ।
ਲਿਆਉਣ ਸਿੱਖ।
ਸਿੰਘ ਵੀ ਆ ਇੱਧਰ। ਉੱਥੇ ਮਨਾਉਣ ਵਾਲੇ ਕਹਿਣ ਵੀ ਤੂੰ ਇਹ ਗਲਤੀ ਕਿਉਂ ਕਰੀ ਹੈ?
ਹਾਂ, ਆ ਜਾ। ਵੀ ਬਾਬਾ ਨਾਨਕ ਹਰੇਕ ਬਣ ਜੂ।
ਵੀ ਹਰੇਕ ਬਣ ਜੂ।
ਇਹ ਕਿਹੜੇ ਸਿੱਖ ਆ ਗੁਰਦੁਆਰੇ, ਇਹ ਨਹੀਂ ਬਣ ਸਕਦੇ।
ਹਾਂ, ਤੂੰ ਕੀ ਡਰਾਮੇ ਕਰਦਾ ਓਏ?
ਹਾਂ, ਤੂੰ ਡਰਾਮੇ ਕਰਦਾ।
ਹੈਂ, ਸਾਡੀ ਸਿੱਖੀ ਨੂੰ ਲਾਈ ਨਾ ਪੱਤਰੇ ਪਾੜ ਪਾੜ ਗੁਰੂ ਗ੍ਰੰਥ ਸਾਹਿਬ ਦੇ ਨਾਲੀਆਂ 'ਚ ਸਿੱਟ ਤੇ ਤੇ ਲੈਟਰਿੰਗਾਂ 'ਚ ਸਿੱਟ ਤੇ। ਯਾਰ ਕੀ ਹਾਲ ਇਹਨਾਂ ਨੇ ਕਰਤਾ ਪੰਜਾਬ ਦਾ। ਹੁਣ ਤਾਂ ਯਾਰ ਐਂ ਲੱਗੇ ਜਿਵੇਂ ਆਪਣੀ ਬੇਅਦਬੀ ਨੂੰ ਨੋਰਮਲ ਜਿਹਾ ਹੀ ਸਮਝਣ।
ਹਾਂ, ਉਹ ਬੋਲਦਾ ਨਹੀਂ ਕੋਈ।
ਵੀ ਬਸ ਕਰਤੀ ਚੁੱਪ ਯਾਰ, ਪੰਥ ਵੀ ਚੁੱਪ ਹੋ ਗਿਆ ਤੇ ਜਥੇਦਾਰ ਤਾਂ ਪਹਿਲਾਂ ਹੀ ਚੁੱਪ ਹੈ।
ਚੁੱਪ ਆ, ਉਹਨਾਂ ਨੂੰ ਤਾਂ ਪੈਸਾ ਚਾਹੀਦਾ ਜਥੇਦਾਰਾਂ ਨੂੰ।
ਹਾਂ, ਪੈਸੇ ਪੈਸੇ ਬਾਈ, ਕੋਠੀਆਂ ਬਣਾਈ ਬੈਠੇ ਆ, ਘਰ ਵਾਲੇ ਦਾ ਕਰੋੜਾਂ ਕਰੋੜਾਂ ਦੀ ਆਪਦੀ ਪ੍ਰਾਪਰਟੀ ਬਣਾਈ ਬੈਠੇ ਆ।
ਉਹਦਾ ਪੈਸੇ ਇਕੱਠੇ ਕੋਠੀਆਂ ਬਣਾਈ ਬੈਠੇ ਆ, ਆਈ ਬੈਠੇ ਆ, ਉਹਨਾਂ ਨੂੰ ਕੀ ਬੋਲਣ ਦੀ ਲੋੜ ਆ?
ਉਹਨਾਂ ਦੇ ਪਾਤਾ ਯਾਰ ਪੰਜਾਬ 'ਚ ਜਿਹੜਾ ਕੋਈ ਮਰਜ਼ੀ ਹੋਈ ਜਾਵੇ,
ਹੋਈ ਜਾਵੇ, ਉਹ ਬੋਲਦੇ ਹੀ ਨਹੀਂ।
ਜਮਾਂ ਹੀ ਨਹੀਂ ਬੋਲਦੇ।
ਉਹ ਗਾਤਰੇ ਪਾਏ ਏਡੇ ਏਡੇ।
ਹਾਂ
ਹਾਂ, ਸਾਡਾ ਐ ਗੁਰੂ, ਸਾਡਾ ਐ ਗੁਰੂ।
ਹਾਂ, ਸਾਡਾ ਗੁਰੂ ਐ ਤੇ ਵੇਖਾ ਸੁਖਬੀਰ ਅੱਗੇ ਚਿੱਠੀਆਂ ਹੀ ਪਾਈ ਜਾਂਦੇ, ਸਾਡੀ ਸਜ਼ਾ ਲਾਓ ਸਾਨੂੰ। ਲੈ ਦੱਸ, ਉਹ ਤੁਹਾਨੂੰ ਭੜਗੋ ਤੁਹਾਨੂੰ, ਤੁਸੀਂ ਅਕਾਲ ਤਖਤ ਦਾ ਹੋਵੇ ਤੂੰ ਜਥੇਦਾਰ, ਤੂੰ ਹੋਵੇਂ ਰੋਂਦਾ, ਉਹ ਜੋ ਤੂੰ ਹੀ ਰੋਣ ਲੱਗ ਗਿਆ ਤੇ ਪੰਥ ਵਿਚਾਰਾ ਕੀ ਕਰੂਗਾ?
ਲੈ ਹਾਂ ਹਾਂ,
ਉਹ ਪੰਥ ਕਿਹਦੇ ਲੜ ਲਾ ਕੇ ਚੱਲੇ ਆ ਫਿਰ ਤੁਸੀਂ?
ਆਤਮਾ ਹਾਂ ਮਗਰ ਕੀ ਲੱਗੇ
ਜੇ ਸਾਡਾ ਜਥੇਦਾਰ ਹੀ ਰੋਈ ਜਾਂਦਾ, ਕੀ ਰਾਖੀ ਤੂੰ? ਜੋ ਆਪਦੀ ਰਾਖੀ ਤੂੰ ਕਰ ਨਹੀਂ ਸਕਦਾ, ਸਾਡੀ ਤੂੰ ਕੀ ਕਰ ਦੇਂਗਾ?
ਨਾ ਵੀ ਸਾਡੀ ਨਹੀਂ ਕੋਈ ਗੱਲ।
ਆਖੇ ਜੀ ਮੈਨੂੰ ਗਾਲਾਂ ਕੱਢੀਆਂ ਬਟੋਏ ਨੇ, ਮੈਨੂੰ ਫਲਾਨਾ ਕਰਿਆ, ਇਹੋ ਜਿਹੀਆਂ ਗੱਲਾਂ ਤਾਂ ਕਰਦਾ। ਪਹਿਲੀ ਗੱਲ ਆ ਜਥੇਦਾਰ ਊਂ ਹੀ ਨਹੀਂ ਸੀ ਚੰਗਾ ਲੱਗਦਾ।
ਨਹੀਂ ਲੱਗਦਾ, ਚੁੱਪ ਹੀ ਹੈ।
ਹਾਂ, ਜੇ ਤੈਨੂੰ ਕੱਢ ਗਿਆ ਸੀ ਗਾਲਾਂ, ਉਹਦੇ ਲੈ ਕੇ ਖੜ੍ਹ ਜਾਣਾ ਤਲਵਾਰ, ਆਓ ਵੀ ਦੱਸੋ ਕਿਹੜਾ ਆਉਂਦਾ ਮੇਰੇ ਨੇੜੇ, ਹੋ ਇੱਧਰ।
ਤਲਵਾਰ ਆ ਬਈ ਗਾਲ।
ਜੇ ਪੰਥ ਦੇ ਮਗਰ ਨਾ ਢੂਈ ਤੇ ਖੜ੍ਹ ਜਾਂਦਾ ਜਾ ਕੇ ਵੀ ਠੀਕ ਕਰਿਆ ਇਹਨੇ, ਉਹ ਤਾਂ ਰੋਣ ਲੱਗ ਗਿਆ।
ਹਾਂ, ਇੱਧਰ। ਹਾਂ,
ਲੈ ਦੱਸ, ਜਥੇਦਾਰ ਆਪਣਾ ਹਰਪ੍ਰੀਤ ਸਿੰਘ, ਲੈ ਦੱਸ, ਅਕਾਲ ਤਖਤ ਦਾ ਜਥੇਦਾਰ ਹੋਵੇ ਤੇ ਰੋਂਦਾ ਹੋਵੇ।
ਲੈ ਫੇਰ ਲੈ ਰੋਂਦਾ ਹੋਇਆ, ਚੰਗਾ ਲੱਗਦਾ ਰੋਂਦਾ ਜਥੇਦਾਰ
ਉਹ ਲੋਕਾਂ ਦੀਆਂ ਧੀਆਂ ਭੈਣਾਂ ਤਾਂ ਆਪਾਂ ਛੁਡਾ ਕੇ ਦਿੱਤੀਆਂ
ਇਹਨਾਂ ਨੂੰ ਹਿੰਦੂਆਂ
ਹਾਂ।
ਤੇ ਤੂੰ ਆਪਦੀਆਂ ਕਿ ਮੇਰੀਆਂ ਧੀਆਂ ਨੂੰ ਗਾਲਾਂ ਕੱਢੀਆਂ ਇਹਨਾਂ ਨੇ।
ਦੀਆਂ।
ਹੋ ਜਾ ਡਾਂਗ ਲੈ ਕੇ ਦਾਲੇ, ਦੱਸ ਕਿਹੜਾ ਕਿਤੇ ਚੱਲ ਉਹਦੇ ਘਰੇ ਹੀ ਜਾ ਲੈ ਕੇ ਗੱਡੀ।
ਲੈ ਚਲੋ,
ਇਹ ਮਰੇ ਹੀ ਚੰਗਾ।
ਇਹ ਤਾਂ ਮਰਿਆ ਹੀ ਚੰਗਾ ਜਿਹੜਾ ਤੇਰੀਆਂ ਧੀਆਂ ਨੂੰ ਗਾਲਾਂ ਕੱਢ ਗਿਆ।
ਨਹੀਂ ਮਰਿਆ, ਮਰਿਆ ਚੰਗਾ
ਹਾਂ ਹਾਂ, ਮਰਿਆ ਚੰਗਾ ਸੀ।
ਹੈਂ, ਫਿਰ ਤੂੰ ਨਾਂ ਲੈ ਵੀ ਕਿਹਨੇ ਕੱਢੀਆਂ, ਫਿਰ ਪੰਥ ਲਵੇ ਬਦਲਾ ਉਹ ਤੋਂ।
ਬਦਲਾ ਲਵੇ।
ਹਾਂ,
ਮੈਂ ਉਹ ਭਰਾਵਾ ਹੈ ਨਹੀਂ ਹੱਦ ਵਾ।
ਤੇ ਫਿਰ ਸਰਸੇ ਵਾਲੇ ਨੂੰ ਬਦਲ ਆਪਣੀ ਦੇਤੀ ਯਾਰ, ਮਾਫੀ ਦੇਤੀ। ਕੀ ਹਾਲ ਹੋਈ ਜਾਂਦੇ ਯਾਰ। ਮੈਂ ਤਾਂ ਆਪਾਂ ਤਾਂ ਊਂ ਮੰਨੀ ਜਾਂਦੇ ਕਮਾਲ, ਆਪਣਾ ਤਾਂ ਪੰਥ ਜਮਾਂ ਹੀ ਯਾਰ, ਐਡੇ ਸੂਰਮੇ ਸੀ ਆਪਣੇ ਪੰਜਾਬ ਦੇ ਵਿੱਚ ਯਾਰ, ਜੰਮੇ ਪਲੇ।
ਬਹੁਤ ਸੀ ਬਈ, ਸਿਰੇ ਹੀ ਸੀ।
ਉਹ ਤਾਂ ਮਾਈਆਂ ਹੀ ਯਾਰ ਚਲੀਆਂ ਗਈਆਂ ਜਿਹੜੀਆਂ ਵਿਚਾਰੀਆਂ ਦੁੱਧ ਚੁੰਘਾਉਂਦੀਆਂ ਸੀ।
ਹਾਂ, ਮਾਈਆਂ ਗਲਾ 'ਚ ਹਾਰ ਪਵਾਏ
ਹਾਂ, ਜਿਹਨੇ ਮਾਂ ਦਾ ਦੁੱਧ ਚੁੰਘਿਆ ਹੈ ਨਾ, ਉਹ ਭਲਾ ਸੂਰਮਾ ਬਣੇ।
ਬਣ ਜੇ।
ਇਹ ਤਾਂ ਚੁੰਗਲੀਆਂ ਤੇ ਪਲਦੇ ਆ ਹੁਣ ਵਾਲੇ ਤਾਂ,
ਤੂੰ ਇਹਦਾ ਊਂ ਹੀ ਡਰਦੇ, ਕੁੱਤਿਆਂ ਤੋਂ ਡਰੀ ਜਾਂਦੇ ਆ,
ਇਹ ਤਾਂ ਕੁੱਤਿਆਂ ਤੋਂ ਡਰੀ ਜਾਂਦੇ ਆ। ਅੱਗੇ ਆਪਣੇ ਜਵਾਕ ਤਾਂ ਕੁੱਤਿਆਂ ਦੇ ਵਿੱਚ ਤੁਰੇ ਫਿਰਦੇ, ਕੰਨ ਫੜ ਲੈਂਦੇ ਕੁੱਤੇ ਦਾ।
ਲੱਕਾਂ ਨੂੰ ਪੱਟ ਲੈਂਦੇ ਸੀ। ਐਵੇਂ
ਹਾਂ, ਕੁਛ ਨਹੀਂ ਯਾਰ, ਹਾਲ ਬਾਹਲਾ ਬਈ ਪੰਜਾਬ ਦਾ, ਬਹੁਤ ਪੰਜਾਬ ਦਾ ਬੁਰਾ ਹਾਲ ਹੋ ਚੱਲਿਆ।
ਬੜਾ ਬੁਰਾ ਹਾਲ ਆ। ਹਾਂ, ਪੰਜਾਬ ਦਾ ਬਹੁਤ ਬੁਰਾ ਹਾਲ ਕਰਤਾ ਇਹਨਾਂ ਨੇ ਭਰਾਵਾ ਜਥੇਬੰਦੀਆਂ ਨੇ।
ਮੰਦਰਾ ਅੱਜ ਇੱਕ ਨਾ ਐਮੀ ਵਿਰਕ ਆਪਣੇ ਹੈਗਾ, ਉਹ ਤਕੜਾ ਫਿਲਮਕਾਰ ਆ ਬੰਦਾ ਆਪਣੇ, ਤੇ ਉਹਨੇ ਨਾ ਇੱਕ ਗੀਤ ਬਣਾਇਆ ਬਾਬੇ ਨਾਨਕ ਦਾ।
ਅੱਛਾ ਜੀ। ਅੱਛਾ।
ਬਾਬੇ ਨਾਨਕ ਦੀ ਤਸਵੀਰ ਬਣਾ ਲਈ ਬੰਦੇ ਨੂੰ ਕਿਸੇ ਨੂੰ ਬਣਾ ਲਿਆ, ਮਤਲਬ ਪਿੱਠ ਦਿਖਾਉਂਦਾ, ਉਹ ਮੂੰਹ ਤਾਂ ਨਹੀਂ ਉਹਦਾ ਦੀਂਹਦਾ, ਪਿੱਠ ਦਿਖਾਉਂਦਾ। ਤੇ ਉਧਰ ਬਾਲਾ ਤੇ ਮਰਦਾਨਾ ਉੱਤੇ ਮਤਲਬ ਉਹਦੇ ਕੋਲੇ ਖੜੇ ਆ, ਉਧਰੋਂ ਗੀਤ ਬੋਲੀ ਜਾਂਦਾ ਵਾ।
ਹਾਂ ਹਾਂ, ਲੈ, ਗੁਰੂ ਨਾਨਕ ਹਰੇਕ ਬਣ ਜੂ।
ਕਿੱਡੀ ਵੱਡੀ ਬੇਅਦਬੀ ਕਰਤੀ ਯਾਰ ਗੁਰੂ ਨਾਨਕ ਦੇਵ ਬਾਰੇ। ਗੁਰੂ ਨਾਨਕ ਹਰੇਕ ਬਣ ਜੂ। ਹੁਣ ਉਹਦੇ ਤੇ ਪੰਜਾਬ ਦੇ ਵਿੱਚ ਉਹਦੇ ਤੇ ਰੌਲਾ ਪਿਆ ਵਾ ਹੁਣ ਵੀ ਇਹੋ ਜਿਹੇ ਬੰਦੇ ਤਾਂ ਕਰਦੇ ਇਹੋ ਜਿਹੀਆਂ ਗੱਲਾਂ ਜੇ ਆਪਣਾ ਪੰਥ ਢਿੱਲਾ, ਆਪਣੇ ਜਥੇਦਾਰ ਢਿੱਲੇ ਆ, ਆਪਣੇ ਜਥੇਦਾਰ ਢਿੱਲੇ ਹੋ ਗਏ ਇਸ ਗੱਲੋਂ।
ਢਿੱਲਾ ਆ ਵੀ ਢਿੱਲਾ।
ਪੰਥ ਨਹੀਂ ਢਿੱਲਾ, ਪੰਥ ਨੂੰ ਤਾਂ ਕਹਿਣ ਵੀ ਲਿਆਓ ਉਹਨੂੰ ਫੜ ਕੇ, ਜੇ ਨਾ ਲਿਆਏ ਤਾਂ ਮੈਨੂੰ ਕਹਿ ਦੀ। ਜੇ ਕਹਿਣ
ਹਾਂ,
ਘੰਟੇ 'ਚ ਫੜਨੇ ਘੰਟੇ।
ਘੰਟੇ 'ਚ ਲਿਆਉਣਗੇ ਫੜ ਕੇ ਜਾ ਕੇ ਵੀ
ਹਾਂ।
ਫੜ ਲਿਆਉਂਗੇ, ਫੜ ਲਿਆ।
ਆ ਇੱਧਰ ਪੁੱਤ ਚੱਲ ਅਕਾਲ ਤਖਤ ਤੇ, ਨਹੀਂ ਤੇਰੀ ਲਾਉਨੇ ਚਮੜੀ ਤੇਰੀ ਉਤਲੀ ਉਤਲੀ। ਇੱਕ ਇੱਧਰ ਬਣਿਆ ਫਿਰਦਾ ਮੱਧ ਪ੍ਰਦੇਸ਼ ਦੇ ਵਿੱਚ, ਉਹਨੇ ਗੁਰੂ ਨਾਨਕ ਦੇਵ ਦਾ ਸਾਰਾ ਕੁਝ ਦਾੜ੍ਹੀ ਲਾ ਲੂ ਕੇ ਤੇ ਉਵੇਂ ਤੂੰਬਾ ਜਿਹਾ ਫੜ ਲਿਆ। ਯਾਰ ਮਹਾਰਾਜ ਦੀ ਰੀਸ ਕਰੀ ਜਾਂਦਾ ਗੁਰੂ ਨਾਨਕ ਦੇਵ ਜੀ ਦੀ, ਨਾਲ ਮਗਰ ਮੰਡੀਰ ਤੁਰੀ ਫਿਰਦੇ ਆ ਹਜੂਰ ਸਾਹਿਬ ਕੋਲੇ।
ਲੈ ਲੈ,
ਹਾਂ ਹਾਂ।
ਦੇ ਤੂੰ ਕਿੱਡਾ ਵੱਡਾ ਯਾਰ ਇਹਨਾਂ ਨੇ ਆਪਣਾ ਪੰਜਾਬ ਦਾ ਐ ਆਪਣੇ ਦਾ ਯਾਰ ਹਰੇਕ ਹੀ ਦਾਲੇ ਹੋ ਗਿਆ, ਉੱਠ ਕੇ ਹਰੇਕ ਹੀ ਦਾਲੇ ਹੋ ਗਿਆ।
ਬਾਬੇ ਨਾਨਕ ਦਾ ਹਰੇਕ ਬਣ ਜੂ। ਹਾਂ, ਕੋਈ ਬੋਲਦਾ ਹੀ ਨਹੀਂ।
ਉਹ ਜਥੇਦਾਰ, ਉਹ ਅਸੀਂ ਤਾਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਹਰਪ੍ਰੀਤ ਸਿੰਘ ਜਥੇਦਾਰ ਸਾਹਿਬ, ਰਘਬੀਰ ਸਿੰਘ ਜਥੇਦਾਰ ਸਾਹਿਬ, ਧਾਮੀ ਸਾਹਿਬ, ਸਾਂਭ ਲਓ ਪੰਜਾਬ ਨੂੰ, ਹਜੇ ਵੀ ਕੁਛ ਨਹੀਂ ਵਿਗੜਿਆ ਯਾਰ। ਇਹ ਜਿਹਿਆਂ ਨੂੰ ਸੱਦੋ ਅਕਾਲ ਤਖਤ ਤੇ, ਜਿਹੜੇ ਬੇਅਦਬੀਆਂ ਕਰਦੇ ਆ, ਉਹ ਕਿਸੇ ਨੂੰ ਨਾ ਬਖਸ਼ੋ। ਤੁਹਾਡੇ ਕੋਲ ਐਡੀ ਪਾਵਰ ਦਿੱਤੀ ਆ ਕਿਤੇ ਮਹਾਰਾਜ ਸੱਚੇ ਪਾਤਸ਼ਾਹ ਨੇ, ਇਦੂੰ ਵੱਡੀ ਪਾਵਰ ਕੀ ਮਿਲ ਜੂ? ਅਕਾਲ ਤਖਤ ਦਾ ਜਥੇਦਾਰ, ਹਰਿਮੰਦਰ ਸਾਹਿਬ ਦਾ ਪ੍ਰਧਾਨ, ਐਡੀਆਂ ਜਥੇਦਾਰੀਆਂ ਤੇ ਐਡੀਆਂ ਪ੍ਰਧਾਨੀਆਂ ਮਿਲਣੀਆਂ ਮੁਸ਼ਕਲ ਹੈ।
ਸਭ ਤੋਂ ਵੱਡੀ।
ਮਹਾਰਾਜ ਨੇ ਤੁਹਾਡੇ ਤੇ ਹੱਥ ਰੱਖ ਕੇ ਸਿਰ ਤੇ ਤਾਂ ਤੁਹਾਨੂੰ ਥਾਪਿਆ। ਆਪਦੀ ਜਿਹੜੀ ਤੁਹਾਡੀ ਤਾਕਤ ਆ, ਇਹਨੂੰ ਸਮਝੋ ਵੀ ਸਾਡੀ ਕੀ ਤਾਕਤ ਹੈ।
ਹਾਂ,
ਕਿਸੇ ਤੋਂ ਨਾ ਡਰੋ, ਨਾ ਕਿਸੇ ਸੁਖਬੀਰ ਤੋਂ ਡਰਨ ਦੀ ਲੋੜ ਆ, ਨਾ ਚੰਦੂ ਮਾਜਰੇ ਤੋਂ, ਨਾ ਬਲਟੋਏ ਤੋਂ, ਕਿਸੇ ਤੋਂ ਡਰਨ ਦੀ ਲੋੜ ਨਹੀਂ।
ਨਾ ਨਾ,
ਹਾਂ, ਇਹ ਤਾਂ ਯਾਰ ਏਡੇ ਏਡੀਆਂ ਗਲਤੀਆਂ ਕਰਕੇ ਤੁਹਾਡੇ ਮੂਹਰੇ ਬੋਲੀ ਜਾਂਦੇ ਆ ਫੜਕ ਫੜਕ।
ਹਾਂ, ਬੋਲਦੇ ਨਹੀਂ।
ਲਾ ਦਿਓ ਯਾਰ ਇਹਨੂੰ ਸਜ਼ਾ, ਕੋਈ ਵੱਡੀ ਤੋਂ ਵੱਡੀ ਸਜ਼ਾ ਲਾ ਦਿਓ, ਸਾਰੀ ਉਮਰ ਭੁਗਤਦੇ ਮਰਨ, ਭੁਗਤਦੇ ਭੁਗਤਦੇ।
ਅੰਦਰ ਦੇਣ ਕਿਵੇਂ ਬੋਤਲ ਦੇਈ ਜਾਂਦੇ।
ਕਿੱਡੇ ਵੱਡੇ ਵੱਡੇ ਇਹਨਾਂ ਨੇ ਗੁਨਾਹ ਕਰੇ ਆ ਯਾਰ ਸੁਖਬੀਰ ਵਰਗਿਆਂ ਨੇ, ਹੈਂ, ਗੁਰੂ ਗ੍ਰੰਥ ਸਾਹਿਬ ਪੜਵਾ ਤੇ, ਮੁੰਡੇ ਮਰਵਾ ਤੇ, ਗੋਲੀਆਂ ਲੱਕਾਂ ਢੂਆਂ 'ਚ ਕਿੰਨੇ ਫੱਟੜ ਕਰਤੇ ਆਪਣੇ ਸਿੱਖ ਨੌਜਵਾਨ ਵਾਹਿਗੁਰੂ ਵਾਹਿਗੁਰੂ ਕਹਿੰਦੇ, ਤੇ ਅੱਜ ਇਹਨੂੰ ਸਜ਼ਾ ਦਿੰਦੇ ਤੁਸੀਂ ਝਿਜਕਦੇ ਆ। ਅਸੀਂ ਕਿਤੇ ਮੀਟਿੰਗਾਂ ਕਰਦੇ ਆ ਜੀ, ਅਸੀਂ ਫਲਾਨੇ ਨੂੰ ਬੁੱਧੀਜੀਵੀਆਂ ਨੂੰ ਸੱਦਦੇ ਆ। ਕਿਹੜੇ ਬੁੱਧੀਜੀਵੀ ਨੂੰ ਸੱਦਣ ਦੀ ਲੋੜ ਆ? ਇਕੱਲਾ ਅਕਾਲ ਤਖਤ ਦਾ ਜਥੇਦਾਰ ਮੇਰੇ 'ਚ ਕਾ ਜੁਰਤ ਆ, ਠਾ ਦਿਓ ਯਾਰ ਮੈਨੂੰ, ਫਿਰ ਤੂੰ ਰੋਟੀ ਨੂੰ ਤਾਂ ਨਹੀਂ ਭੁੱਖਾ ਮਰਨ ਲੱਗਾ ਜੇ ਤੈਨੂੰ ਠਾ ਦੇਣਗੇ।
ਹਾਂ
ਹਾਂ, ਫੇਰ ਕੀ ਹੋਣ ਲੱਗਿਆ?
ਫਿਰ ਕੀ ਹੋਣ ਲੱਗਿਆ ਜੇ ਆਪਾਂ ਨੂੰ ਅਕਾਲ ਤਖਤ ਦੇ ਜਥੇਦਾਰ ਤੋਂ ਤੈਨੂੰ ਠਾ ਦੇਣਗੇ, ਫਿਰ ਤੂੰ ਭੁੱਖਾ ਮਰ ਜਾਏਗਾ? ਯਾਰ ਤੇਰੀ PhD ਕਰੀਏ, ਕੋਈ ਨੌਕਰੀ ਕਰ ਲੈ, ਕੋਈ ਹੋਰ ਕੰਮ ਕਰ ਲਈ, ਹੈਂ, ਜੁਰਤ ਦਿਖਾ ਦੇ ਤੂੰ।
ਹਾਂ, ਦੁਨੀਆ ਮਗਰ ਤੇਰੇ।
ਦੁਨੀਆ ਤੇਰੇ ਮਗਰ ਆ, ਪੰਥ ਸਾਰਾ ਤੇਰੇ ਮਗਰ ਆ ਯਾਰ। ਤੁਸੀਂ ਅਸੀਂ ਤਾਂ ਐਂ ਗਿਣਦੇ ਵੀ ਜਿਹੜੇ ਪ੍ਰਧਾਨ ਆ ਯਾਰ, ਪਤਾ ਨਹੀਂ ਸੁਖਬੀਰ ਹੋਣੀ ਵੱਡੇ ਆ ਕਿ ਨਹੀਂ ਪ੍ਰਧਾਨ ਛੋਟੇ ਆ, ਜਿਹੜੇ ਯਾਰ ਕੋਈ ਉੱਤਾ ਹੀ ਨਹੀਂ ਚੱਕਦੇ।
ਹਾਂ
ਐਡੀ ਵੱਡੀ ਪੰਜਾਬ ਦੀ ਧੱਬਾ ਨਾ ਲਵਾਓ, ਨਾ ਲਵਾਓ ਪੰਜਾਬ ਨੂੰ ਧੱਬਾ ਯਾਰ।
ਨਾ ਨਾ, ਸਹੀ ਗੱਲ।
ਜਿਹੜੇ ਰੋਂਦੇ ਆ ਲੋਕ ਇਹਨਾਂ ਗੱਲਾਂ ਨੂੰ ਸੁਣ ਸੁਣ ਕੇ ਰੋਂਦੇ ਆ, ਉਹ ਹੈ ਨਹੀਂ ਸਾਡਾ ਕੋਈ ਆਗੂ ਹੀ ਹੈ ਨਹੀਂ।
ਨਹੀਂ ਆਗੂ।
ਅੱਜ ਆਪਣੇ ਸੱਚੀ ਪੰਜਾਬ ਦਾ ਕੋਈ ਆਗੂ ਹੈ ਨਹੀਂ ਬਾਈ।
ਹੈ ਨਹੀਂ, ਕੋਈ ਵੀ ਨਹੀਂ। ਸਭ ਗੁਰਦੁਆਰੇ ਖਾਣ ਲਈ ਗਿੱਝੇ ਆ।
ਕਿਸੇ ਦੀ ਕੀ ਹਸਤੀ ਆ ਯਾਰ, ਆਪਣੀ ਕੋਈ ਧੀ ਭੈਣ ਨੂੰ ਬੋਲ ਜੇ, ਆਪਣੇ ਕੋਈ ਸਾਂਗ ਲਾ ਜੇ, ਕੋਈ ਸਵਾਂਗ ਰਚ ਜੇ, ਕੋਈ ਬੇਅਦਬੀ ਕਰ ਜੇ। ਆ ਨਿਹੰਗਾਂ ਸਿੰਘਾਂ ਨੇ ਉੱਥੇ ਜਦੋਂ ਆਪਣਾ ਲੱਗਿਆ ਸੀ ਨਾ ਧਰਨਾ ਉੱਥੇ ਆਪਣੇ ਕਿਸਾਨਾਂ ਦਾ, ਇੱਕ ਉੱਥੇ ਵੱਢਿਆ ਸੀ ਤੇ ਇੱਕ ਹਰਿਮੰਦਰ ਸਾਹਿਬ 'ਚ ਮਾਰਿਆ ਸੀ, ਬੇਅਦਬੀ ਕਰਨ ਆਇਆ।
ਹਾਂ। ਹਾਂ। ਮਾਰਿਆ ਸੀ, ਮਾਰਿਆ ਸੀ। ਨਹੀਂ,
ਉਹ ਦੋ ਕੰਮ ਕਰੇ, ਉਹ ਤੋਂ ਬਾਅਦ 4-4 5-5 ਮਹੀਨੇ ਬੇਅਦਬੀ ਨਹੀਂ ਸੀ ਹੋਈ, ਤੇ ਹੁਣ ਫੇਰ ਹੋਣ ਲੱਗ ਗਈਆਂ। ਕਿਉਂਕਿ ਇਹਨਾਂ 'ਚ ਆਪਣੇ ਸਿੱਖਾਂ ਯਾਰ ਢਿੱਲ ਬਹੁਤ ਵੱਡੀ ਆ।
ਬਹੁਤ ਢਿੱਲ ਵੱਡੀ ਆ।
ਹਾਂ, ਨਹੀਂ ਛੱਡਦੇ ਯਾਰ।
ਨਿਹੰਗ ਨਹੀਂ ਛੱਡਦੇ।
ਹੁਣ ਤਾਂ ਮੈਂ ਨਾ ਸਮਝ ਨਹੀਂ ਲੱਗਦੀ ਯਾਰ, ਖਨੀ ਆਪਣੇ ਪੰਥ 'ਚ ਫਰਕ ਪੈ ਗਿਆ, ਪਤਾ ਨਹੀਂ ਕੀ ਯਾਰ, ਖਨੀ ਆਪਣੇ ਜਥੇਦਾਰ ਇਹੋ ਜਿਹੇ ਆ।
ਕੀ ਨੁਕਸਾ ਕੀ ਦਾ ਕੋਈ ਉੱਠ ਖੜੂ
ਉਹੀ ਯਾਰ ਆਹ ਬਲਟੋਹਾ ਕਿੰਨਾ ਬੋਲੀ ਜਾਂਦਾ, ਦੇਖ ਉਹਦੇ ਆਪਣੇ ਦੇ ਹਰਪ੍ਰੀਤ ਦੇ ਉਲਟ।
ਨਾ।
ਯਾਰ ਤੂੰ ਭਲਿਆ ਮਾਨਸਾ, ਤੂੰ ਜੇ ਤੂੰ ਆਪਣੇ ਸੰਤ ਕਹਿੰਦਾ ਮੈਂ ਸੰਤ ਭਿੰਡਰਾਂ ਦਾ ਨਿੱਘ ਮਾਣਿਆ, ਉਹ ਜੇ ਤੂੰ ਨਿੱਘ ਮਾਣਿਆ ਹੁੰਦਾ ਤੂੰ ਬਾਦਲਾਂ 'ਚ ਨਹੀਂ ਸੀ ਆਉਂਦਾ।
ਹਾਂ, ਨਹੀਂ ਆਉਂਦਾ ਨਹੀਂ।
ਹਾਂ, ਬਾਦਲਾਂ ਨੇ ਤਾਂ ਸੰਤ ਭਿੰਡਰਾਂ ਨੂੰ ਮਰਵਾਇਆ।
ਮਰਵਾਇਆ।
ਤੂੰ ਉਹਨਾਂ ਦੀ, ਤੂੰ ਆਪਦੇ ਜਿਹੜੀ ਜਵਾਨੀ ਦੇ ਵਰੇ ਤੂੰ ਤਾਂ ਉਹਨਾਂ 'ਚ ਲੰਘਾ ਲਏ ਮੰਤਰੀ ਬਣ ਬਣ ਕੇ।
ਹਾਂ।
ਅੱਜ ਤੂੰ ਬਣੀ ਜਾਣਾ ਮੈਂ ਪੰਥ ਆ, ਪੰਥ ਆ, ਪੰਥ ਤੂੰ ਕਿਹੜੇ ਪਾਸਿਓਂ ਆ?
ਹੂੰ।
ਜੇ ਤੂੰ ਪੰਥ ਹੁੰਦਾ ਬਾਈ ਤੇ ਹਾਂ ਇਹੋ ਜਿਹੀਆਂ ਗੱਲਾਂ ਨਹੀਂ ਸੀ ਕਰਦਾ ਤੂੰ।
ਨਾ ਨਾ, ਉਹ ਨਹੀਂ।
ਹਾਂ, ਹੁਣ ਬੋਲੀ ਜਾਊਗਾ ਮੈਂ ਜੀ ਆਇਆ, ਮੈਂ NSA ਝੱਲੀਆਂ।
ਸਭ ਜ਼ਿਆਦਾ ਬਾਈ ਜਾਣੇ ਨੇ। ਹਾਂ, ਬੋਲੀ ਜਾਵੇ ਨਾ।
ਉਹ NSA ਝੱਲੀਆਂ, ਫਿਰ ਤੂੰ ਮੰਤਰੀ ਪੁਣੇ ਵੀ ਤੂੰ ਹੀ ਹੰਢਾ ਗਿਆ।
ਹਾਂ
ਘਰ ਦੀਆਂ ਜਾਇਦਾਦ ਦੇ ਭਰਾਵਾਂ ਦਾ ਦੂਜਿਆਂ ਦਾ ਕੀ ਹਾਲ ਆ, ਤੇਰੇ ਘਰ ਦਾ ਕੀ ਜ਼ਮੀਨਾਂ ਬਣਾ ਲਈਆਂ, ਕੀ ਕੀ ਕੁਛ ਤੂੰ ਕਰ ਲਿਆ,
ਹਾਂ ਹਾਂ, ਪਤਾ ਨਹੀਂ, ਸਾਰਿਆਂ ਨੂੰ ਪਤਾ।
ਸਾਰਿਆਂ ਨੂੰ ਪਤਾ ਕਿ ਨਹੀਂ ਪਤਾ?
ਪਤਾ।
ਹਾਂ, ਤੇ ਫਿਰ ਗੱਲਾਂ ਕਰਦਾ ਵੱਡੀਆਂ ਵੱਡੀਆਂ।
ਹਾਂ, ਗੱਲਾਂ ਕਰ।
ਸਜ਼ਾ ਦੇਵੋ ਇਹਨਾਂ ਨੂੰ। ਅਸੀਂ ਤਾਂ ਹਰਪ੍ਰੀਤ ਸਿੰਘ ਨੂੰ ਇਹੀ ਗੱਲ ਕਹਿੰਦੇ ਹਾਂ ਸਾਰੇ ਪੰਥ ਨੂੰ ਵੀ ਇਹਨਾਂ ਨੂੰ ਦੇਵੋ ਚੰਗੀ ਤੋਂ ਚੰਗੀ ਸਜ਼ਾ, ਕਿਸੇ ਤੇ ਢਿੱਲ ਨਾ ਕਰੋ। ਆਹ ਜਿਹੜੇ ਬੰਦੇ ਸਵਾਂਗ ਰਚਦੇ ਆ, ਗਲਤ ਕਰਦੇ ਆ, ਸਿੱਖੀ ਦੇ ਉਲਟ ਚੱਲਦੇ ਆ, ਇਹਨਾਂ ਬੰਦਿਆਂ ਤੇ ਕਰੜੀ ਤੋਂ ਕਰੜੀ ਇਹਨਾਂ ਨੂੰ ਸਜ਼ਾ ਦੇਵੋ, ਇਹਨਾਂ ਨੂੰ ਅਕਾਲ ਤਖਤ ਤੇ ਸੱਦੋ, ਫੇਰ ਗੱਲ ਬਣਨੀ ਆਪਣੇ ਪੰਥ ਦੀ।
ਹਾਂ। ਹੂੰ।
ਨਹੀਂ ਮਿੱਤਰਾ, ਆਪਣਾ ਬਹੁਤ ਬੁਰਾ ਹਾਲ ਹੋ ਜਾਣਾ।
ਬਹੁਤ ਬੁਰਾ। ਇੱਥੇ ਜ਼ਿਆਦਾ ਤੇਰੇ ਕੋਲੇ ਆ, ਜੇ ਨਾ ਤੇ ਇਹਨਾਂ ਨੂੰ ਕਿਤੇ ਛੱਡਣਗੇ?
ਹਾਂ ਹਾਂ,
ਇਹਨਾਂ ਇੱਕ ਹੱਥ ਇਹਨਾਂ ਨੂੰ ਪੈ ਜਾਣਾ, ਪੈ ਜਾਣਾ ਨਾ।
ਇਹਨਾਂ ਨੂੰ ਵੀ ਪੈ ਹੀ ਜਾਣਾ ਕਿ ਅਗਲਾ ਕਹਿੰਦਾ ਕਿਹੜਾ ਬੋਲਦਾ ਕੋਈ।
ਉਹਨਾਂ ਨੇ ਹਰਿਮੰਦਰ ਸਾਹਿਬ ਤੇ ਆ ਜਾਣਾ ਕੋਲੇ ਹੌਲੀ ਹੌਲੀ ਵਿੱਚ ਰਲ ਕੇ।
ਹਾਂ, ਹੁਣ ਤੂੰ ਇਉਂ ਦੇਖ ਯਾਰ, ਹੁਣ ਜਦੋਂ ਕਿਤੇ ਵੀ ਬੇਅਦਬੀ ਹੋ ਜਾਂਦੀ ਆ, ਬੰਦਾ ਨੋਰਮਲੀ ਸਮਝ ਜਾਂਦਾ। ਆਪਾਂ ਵੀ ਚੁੱਪ ਆ ਸਾਰੇ, ਆਪਾਂ ਤਾਂ ਚੁੱਪ ਆ ਵੀ ਆਪਣੇ ਜਥੇਦਾਰ ਨਹੀਂ ਬੋਲਦੇ।
ਹਾਂ ਹਾਂ, ਆਪਣੇ ਜਥੇਦਾਰ ਬੋਲਣ ਫੇਰ ਹੀ ਜਾਈਏ।
ਹਾਂ, ਆਹ ਹੁਣ ਕਿੱਡੇ ਕਿੱਡੇ ਚੋਲੇ ਪਾਈ ਬੈਠੇ ਆ ਵਿੱਚ ਯਾਰ, ਬਹੁਤ ਬੰਦੇ ਆ, ਉਹ ਆਪਣੇ ਕੋਈ ਕਿਸੇ ਦੇ ਉਲਟ ਬੋਲੀ ਜਾਂਦਾ, ਕੋਈ ਕਿਸੇ ਦੇ ਉਲਟ ਬੋਲੀ ਜਾਂਦਾ।
ਬਹੁਤ ਚੋਲੇ।
ਆਹ ਕੰਮ ਫੜ ਲਿਆ ਆਪਦੇ ਬੰਦਿਆਂ ਦੀ।
ਬਸ ਬਸ।
ਤੇਰੀ ਮੇਰੀਆਂ ਲੱਤਾਂ ਖਿੱਚੀ ਜਾਂਦੇ ਆ, ਇੱਕ ਦੂਜੇ ਨੂੰ ਨਿੰਦੀ ਜਾਂਦੇ, ਅੱਗੇ ਕਿਸੇ ਨੂੰ ਆਉਣ ਨਹੀਂ ਦਿੰਦੇ।
ਉਹਨਾਂ ਨੂੰ ਨਿੰਦੀ ਜਾਂਦੇ ਆ।
ਆਪ 'ਚ ਪਾਵਰ ਨਹੀਂ, ਜੇ ਕੋਈ ਆ ਜਾਂਦਾ ਉਹਨੂੰ ਪਿੱਛੇ ਨੂੰ ਖਿੱਚਦੇ ਆ।
ਉਹਨੂੰ ਪਿੱਛੇ ਖਿੱਚ ਦਿੰਦੇ ਆ।
ਮੇਰੇ ਅੱਗੇ ਆਹ ਗੱਲ ਤਾਂ ਵੀ ਆਹ ਹੁੰਦਾ ਤਾਂ ਮੇਰੇ ਅੱਗੇ ਤੋਂ ਆਪ ਨਹੀਂ ਕੁਛ, ਗਾਂਹ ਲੱਤਾਂ ਖਿੱਚਦੇ ਆ ਹੋਰ ਬੰਦੇ ਦੀਆਂ।
ਨਹੀਂ ਨਹੀਂ,
ਜਾਂ ਤਾਂ ਤੁਸੀਂ ਉਹਦੇ ਨਾਲੋਂ ਵੱਧ ਕਰਕੇ ਦਿਖਾਓ, ਫਿਰ ਤਾਂ ਅਸੀਂ ਮੰਨੀਏ ਵੀ ਹਾਂ ਤੁਸੀਂ ਹੈਗੇ ਆ।
ਫੇਰ ਆ
ਐਵੇਂ
ਜਾਂਦੇ ਆ ਥੱਲੇ ਨੂੰ ਆ ਇਹ ਜਿੱਥੇ
ਬੰਦਾ ਕਿਤੇ ਮਰ ਜਾਂਦਾ, ਲਾਈ ਕਿਸੇ ਸਿਰ ਜਾਂਦੇ ਆ। ਪੁਲਿਸ ਦਾ ਕੀ ਆ, ਪੁਲਿਸ ਨਹੀਂ ਹੁਣ ਆਪਣੀ ਸੱਚੀ, ਪੁਲਿਸ ਦਾ ਯਾਰ ਜਿੱਥੇ ਮਰਜ਼ੀ ਝੂਠ ਬਣਾ ਦੇਣੇ ਤਾਂ।
ਲਾ ਇਹ ਨਾ ਚੰਗੇ ਭਲੇ ਨੂੰ ਆ ਮੁਕੱਦਮਾ ਕਿਤੇ ਮਰਜ਼ੀ ਕੇਸ ਪਾ ਦੇਣ।
ਹਾਂ, ਜਿੱਥੇ ਮਰਜ਼ੀ ਕੇਸ ਪਾ ਦੇਣ।
ਲਾ ਉਹ ਨਹੀਂ।
ਇਹ ਤਾਂ ਆਪਣੇ ਬੰਦਿਆਂ ਨੂੰ ਬਾਈ ਸੋਚਣ ਦੀ ਬਹੁਤ ਲੋੜ ਆ ਹੁਣ।
ਹਾਂ, ਹੁਣ ਜ਼ਮਾਨਾ ਗਲਤ, ਬੇਅਦਬੀ ਬਹੁਤ ਹੋ ਗਈ।
ਬੇਅਦਬੀਆਂ ਵਾਲੀਆਂ, ਹਾਂ, ਜਿਹੜੀ ਗੌਰਮੈਂਟ ਨਾ, ਸੈਂਟਰ ਗੌਰਮੈਂਟ ਬਾਈ ਟੀਕੇ ਲਾ ਲਾ ਦੇਖਦੀ ਆ ਕੌਮ ਦੇ ਵੀ ਇਹ ਜਾਗਦੇ ਆ ਕਿ ਸੌਂ ਗਏ।
ਹਾਂ, ਮਰੇ ਆ, ਸਹੀ ਗੱਲ ਆ।
ਹਾਂ, ਪਰ ਆਪਣੀ ਕੌਮ ਬਾਈ ਸੌਂਦੀ ਜਾਂਦੀ ਆ, 50-60% ਸੌਂ ਗਈ, 60% ਤਾਂ ਸੋਈ ਪਈ ਆ, ਅਤੇ ਜਿਹੜੇ ਰਹਿੰਦੇ ਖੂੰਹਦੇ ਆ ਹੋਰ ਸੌਂ ਜਾਣਗੇ ਅਤੇ ਬਸ ਆਹ ਬੁਰਾ ਹਾਲ ਆ।
ਸੌਂ ਗਈ। ਹਾਂ, ਬਸ ਬਸ
20 ਉਹਨਾਂ ਲਈ ਆ,
ਇਹਦਾ ਮਗਰ ਹੁਣ ਇਹਨਾਂ
ਹਾਂ
40 ਬਚੇ ਆ, 20 ਉਹਨਾਂ ਲਈ ਆ, 20 ਗਏ ਰਹਿ ਹਾਂ
ਹਾਂ, 20 ਕੁ ਰਹਿ ਗਏ, 20 ਦੇ ਪਾਸੇ ਉਹ ਵਿਚਾਰੇ ਤਰਲੇ, ਹੁਣ ਆਪਣੇ ਲੱਗੇ ਤਾਂ ਤਰਲੇ ਹੀ ਮਾਰਦੇ ਆ।
ਆਪਾਂ ਤਾਲੇ ਕੇ ਆ ਇੱਥੇ ਕਰੀ ਜਾਂਦੇ ਆ, ਆਪਣੀ ਕਿਹੜਾ ਪੁੱਛਦਾ?
ਹਾਂ, ਆਪਣੀ ਕੋਈ ਸੁਣਦਾ ਨਹੀਂ,
ਸੁਣਦਾ ਨਹੀਂ, ਆਪ ਨੂੰ ਚੱਕ ਕੇ ਅੰਦਰ ਮਾਰਨਗੇ ਕੋਈ ਲੈਣਾ, ਗਰੀਬ ਬੰਦਾ ਕੀ ਕਰੂ?
ਅੰਦਰ ਮਾਰਨਗੇ, ਕੀ ਕਰੂਗਾ ਅਗਲਾ?
ਤੱਕ
ਕਹਿੰਦਾ ਯਾਰ ਬੇਅਦਬੀ ਨਹੀਂ ਤਾਂ ਅਗਲਾ ਬੇਅਦਬੀ ਵਾਲੇ ਤਾਂ ਝਟਕਾ ਦੇਵੇ ਮਿੰਟਾਂ 'ਚ,
ਲਾ ਉਹ ਕਿਹਦੇ ਕੋਲ ਇੱਕ ਕਰੋੜਾਪਤੀ ਆ, ਉਹ ਤਾਂ ਹੱਥ ਨੂੰ ਕੰਮ ਤੱਕ
ਹਾਂ
ਪੈਸੇ ਦੇ ਕੇ ਛੁੱਟ ਆਊਗਾ ਯਾਰ।
ਕਰ ਹਲਾ ਦੇਵੇ।
ਹਾਂ, ਆਪਾਂ ਤਾਂ ਇਹੀ ਕਹਿੰਦੇ, ਆਪਾਂ ਤਾਂ ਆਪਦੇ ਯਾਰ ਪੰਥ ਦੇ ਜਥੇਦਾਰਾਂ ਨੂੰ ਕਹਿੰਦੇ ਵੀ ਉਹ ਪੂਰੇ ਬਣ ਜਾਣ ਕਿਤੇ ਯਾਰ, ਕੌਮ ਆਪਣੀ ਇਹੋ ਜਿਹੇ ਸਾਜ ਲਵੇ ਨਾ, ਦੋ ਚਾਰ ਜਥੇਦਾਰ, ਦੋ ਹੀ ਵਾਧੂ ਆ,
ਹਾਂ, ਦੋ ਹੀ
ਹਾਂ,
ਕਹਿਣ ਵਧੀਆ ਬੰਦੇ ਵੀ ਕਹਦੇ ਪੰਥ ਵੀ ਸਾਡੇ ਤਾਂ ਆਹ ਜਥੇਦਾਰ ਆ, ਉਹ ਦਿਖਾਉਣ ਫਿਰ ਕਰਕੇ ਕਾਰਵਾਈ ਵੀ ਹਾਂ ਠੀਕ ਆ ਇੱਥੋਂ ਹੁੰਦੀ ਆ।
ਵਾਧੂ ਆ। ਹਾਂ
ਅਤੇ ਕੀ ਜ਼ਰੂਰਤ ਕਿਸੇ ਦੀ ਕੋਈ ਬਾਈ, ਜਦੋਂ ਉੱਥੋਂ ਅਕਾਲ ਤਖਤ ਤੋਂ ਲਲਕਾਰਾ ਮਾਰਤਾ ਨਾ ਉਹਨੇ ਵੀ ਜੇ ਕੋਈ ਅੱਜ ਤੋਂ ਮੈਂ ਬੇਅਦਬੀ ਕਰਦਾ ਫੜ ਲਿਆ ਜਾਂ ਮੈਂ ਸੁਣ ਲਿਆ, ਇਹੋ ਜਿਹੀ ਸਜ਼ਾ ਇੱਥੋਂ ਲਾਊਂਗਾ ਅਕਾਲ ਤਖਤ ਤੋਂ ਅਤੇ ਦੁਨੀਆ ਯਾਦ ਰੱਖੂਗੀ।
ਹਾਂ, ਯਾਦ ਰੱਖਿਓ,
ਇਹਦਾ ਚੁੱਪ ਹੈ,
ਉਹਦਾ ਆਪ ਡਰਦੇ ਆ,
ਉਹ ਬੋਲਦਾ ਹੀ ਨਹੀਂ
ਉਹਦਾ ਆਪ ਡਰੀ ਜਾਂਦਾ, ਲੈ ਰੋਈ ਜਾਂਦਾ ਜਥੇਦਾਰ ਆਪਣਾ, ਵਾਹ ਤੇਰੇ ਉਹੀ ਯਾਰ ਇਹਨੇ ਤਾਂ ਇੱਕ ਇਤਿਹਾਸ ਇਹੋ ਜਿਹਾ ਬਣ ਜਾਣਾ, ਇਹ ਕਿਤਾਬਾਂ ਛਪ ਜਾਣੀਆਂ।
ਇਹ ਕਿੱਡਾ ਵੱਡਾ ਹੈਗਾ ਰੋਂਦਾ।
ਹਾਂ ਵੀ ਇੰਨੇ ਸੰਨ ਦੇ ਵਿੱਚ ਜਥੇਦਾਰ ਜਿਹੜਾ ਰੋਈ ਜਾਂਦਾ ਸੀ।
ਰੋਣਾ ਹੀ ਹੈ ਨਾ। ਇਹ ਕੱਲ੍ਹ ਦਾ ਇਹਨੇ ਹੋਰ ਰੱਸਾ ਪਿਆ ਨਾ।
ਹਾਂ,
ਹੈਂ, ਕੀ ਦਿੱਤਾ?
ਹਾਂ, ਕਹਿੰਦੇ ਇਹ ਹਰਪ੍ਰੀਤ ਹੁਣੇ ਗੌਰਮੈਂਟ ਨਾਲ ਰਲੇ ਵੇ ਆ।
ਹਾਂ ਬਸ ਇਹ ਤਾਂ ਦੀਦਾ ਹੀ ਆ, ਇਹ ਤਾਂ ਰਲੇ ਆ ਬਾਈ, ਸਾਰੇ ਹੀ
ਹਾਂ
ਇਹ ਰਲੇ ਆ,
ਰਲੇ ਆ ਤਾਂ
ਹਾਂ ਹਾਂ
ਇਹ ਰਲੇ ਆ ਬਈ,
ਸਾਰੇ ਯਾਰ। ਵੇਖ ਇੱਕ ਰਾਜਾ ਵੜਿੰਗ ਹੋ ਗਿਆ, ਚੰਦੂ ਮਾਜਰੇ ਵਰਗੇ ਹੋ ਗਏ, ਆਹ ਆਪਣੇ ਮਜੀਠੀਏ ਵਰਗੇ ਹੋ ਗਏ, ਸੁਖਬੀਰ ਹੋਣੀ ਹੋ ਗਏ, ਇਹ ਸਾਰੇ ਬਾਈ ਰਲੇ ਆ, ਭਗਵੰਤ ਮਾਨ ਹੋਣੀ ਸਾਰੇ ਰਲ ਗਏ,
ਰਲ ਗਏ।
ਹਾਂ, ਨਾ ਅੰਮ੍ਰਿਤਸਰ ਹਰਪ੍ਰੀਤ ਵੀ ਰਲ ਗਿਆ।
ਇੱਕ ਹੀ ਬਣ ਗਏ। ਹਾਂ ਹਾਂ ਯਾਰ, ਉਹ ਤਾਂ ਇਹਨਾਂ ਨਾਲ ਰਲ ਕੇ ਪਹਿਲਾਂ ਹੀ ਰਲੇ ਆ, ਉਹ ਤਾਂ ਇਹਨਾਂ ਨਾਲ ਪਹਿਲਾਂ ਹੀ ਰਲ ਗਏ।
ਹਾਂ ਹਾਂ,
ਆਪਾਂ ਤਾਂ ਭੋਲੇ ਲੋਕ ਆ, ਆਪਾਂ ਨੂੰ ਜਮਾਂ ਹੀ ਨਹੀਂ ਪਤਾ ਵੀ ਰਾਜ ਕਿਵੇਂ ਕਰਦੇ ਆਪਣੇ 'ਤੇ। ਆਪਾਂ ਤਾਂ ਹੀਗਤ ਹੀਗਤ ਕਰਕੇ ਵੋਟਾਂ ਪਾ ਤੀਆਂ, ਓਏ ਆਓ ਵੀ ਨਿੰਦੀ ਜਾਂਦਾ ਬਈ ਹਾ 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 ਹਾ, ਜਿਹਦੇ ਨਾਲ ਆਪਣੀ ਮਾੜੀ ਮੋਟੀ ਲਾਗ ਆਪਾਂ ਉਹਦੀ ਨਿੰਦਿਆ ਸੁਣਦੇ ਆਪਾਂ ਹੱਸ ਪੈਂਦੇ ਹਾਂ।
ਵੋਟਾਂ ਪਾਉਣ ਵਾਲੇ। ਹਾਂ
ਹਾਂ,
ਉਹ ਲੋਕ ਉਹ ਤਾੜੀਆਂ ਮਾਰਦੇ ਆ, ਉਹ ਕਹਿੰਦੇ ਵੀ ਸਾਡੇ ਮਗਰ ਆ ਲੋਕ ਇੰਨੇ, ਇਹੋ ਜਿਹਾ ਕੁਛ ਚੱਲਦਾ।
ਹਾਂ, ਮਗਰ
ਹੈਂ?
ਓਏ ਆਪਣਾ ਗਾਂਹ ਨਹੀਂ ਜ਼ੋਰ ਚੜਦਾ।
ਹਾਂ,
ਗਰੀਬ ਬੰਦੇ ਨੂੰ ਗਾਂਹ ਨਹੀਂ ਬੋਲਦਾ।
ਉਹ ਗੱਲ ਤਾਂ ਫਿਰ ਉਹੀ ਕਰਦੇ ਆ। ਹੁਣ ਆਪਾਂ ਤਾਂ ਯਾਰ ਇਹਦੇ ਆ ਵੀਡੀਓ ਰਾਹੀਂ ਹੁਣ ਆਪਾਂ ਤਾਂ ਪਾਉਣੀ ਇਹ ਗੱਲ ਵੀ ਚੱਲ ਆਪਣੀ ਗਾਂਹ ਜਾਵੇ ਗੱਲ, ਕਿਤੇ ਦੂਰ ਜਾਵੇ, ਕੋਈ ਸੁਣੇ, ਸੁਣ ਕੇ ਖਬਰ ਆ ਕੋਈ ਮਾੜਾ ਮੋਟਾ ਭਲਾ ਹੀ ਹੋ ਜੇ ਗੁਰੂ ਗ੍ਰੰਥ ਸਾਹਿਬ ਦਾ, ਮਹਾਰਾਜ ਦਾ।
ਹਾਂ, ਚੱਕ ਕੇ ਪੁਲਿਸ ਜਾਂਦਾ। ਹਾਂ ਬਈ, ਦੂਰ ਜਾਵੇ। ਹਾਂ, ਸਹੀ ਗੱਲ ਆ। ਭਲਾ
ਆਪਾਂ ਤੋਂ ਮਹਾਰਾਜ ਦੀ ਬੇਅਦਬੀ ਤਾਂ ਜਰੀ ਨਹੀਂ ਜਾਂਦੀ ਯਾਰ।
ਨਹੀਂ ਜਾਂਦੀ ਜਾਂਦੀ।
ਰੋਣ ਆ ਜਾਂਦਾ ਜਦੋਂ ਕਿਤੇ ਯਾਰ ਅੱਖ ਖੁੱਲ੍ਹ ਜਾਂਦੀ ਹੈ, ਜਾਗ ਖੁੱਲ੍ਹ ਜਾਂਦੀ, ਜਾਗ ਆਉਂਦੀ ਆ ਵੀ ਯਾਰ ਸੱਚਾ ਪਾਤਸ਼ਾਹ ਕੀ ਤੈਨੂੰ ਲੋਕ ਮੰਨਣ ਵਾਲੇ ਮਹਾਰਾਜ, ਤੂੰ ਤਾਂ ਭੈਜਲ ਬਹਿੰਦੇ ਦਿਖਾ ਦਿੰਦਾ ਸੀ, ਕੀ ਗੱਲ ਹੈ ਵੀ ਕਾਹਤੋਂ ਤੁਰੇ ਫਿਰਦੇ ਆ ਇਹ ਐਡੇ ਐਡੀਆਂ ਬੇਅਦਬੀਆਂ ਕਰਕੇ ਵੀ ਯਾਰ ਇਹ ਤੁਰੇ ਫਿਰਦੇ ਆ, ਰਗੜਦੇ ਕਰਦੇ ਇਹਨਾਂ ਦਾ ਭਾਂਡਾ ਮੂਧਾ।
ਹਾਂ ਹਾਂ, ਸਹੀ ਗੱਲ,
ਕੋਈ ਇਹੋ ਜਿਹੇ ਸਿੰਘ ਸਾਜ ਦਿਓ ਜਿਹੜੇ ਭੱਜ ਭੱਜ ਕੇ ਤੁਰੇ ਫਿਰਨ ਯਾਰ,
ਸਹੀ ਗੱਲ, ਭਿੰਡਰਾਂ ਵਰਗੇ।
ਭਿੰਡਰਾਂ ਵਾਲੇ ਸੰਤਾਂ ਵਰਗੇ। ਹਾਂ, ਉਹ ਅੰਮ੍ਰਿਤਪਾਲ ਆ ਮਹਿਰੋਂ ਜਿਹੜਾ ਵੇਖੋ, ਦੋ ਤਿੰਨ ਬਾਬੇ ਜੇ ਫੜੇ ਸੀ ਵਿਚਾਰਾ, ਉਹ ਵੀ ਚੁੱਪ ਕਰਾਤਾ।
ਫੇਰ
ਗੌਰਮੈਂਟ ਦਾ ਇਹੋ ਜਿਹੀ ਹੈ, ਉਹ ਵੀ ਚੁੱਪ ਹੋ ਗਿਆ ਹੈਂ।
ਕੀ ਕਰੇ, ਚੁੱਪ ਹੋ ਗਿਆ।
ਅਤੇ ਆਹ ਦੂਜਾ ਚੱਕ ਕੇ ਡਿਬਰੂਗੜ੍ਹ ਮਾਰਿਆ, ਉਹ ਵੀ ਚੁੱਪ ਆ ਵਿਚਾਰਾ, ਉਹ ਉੱਥੇ ਬੈਠਾ ਡਿਬਰੂਗੜ੍ਹ। ਆਹ ਦੂਜੇ ਮਗਰ ਇੱਥੇ ਉਹ ਭੌਂਕੀ ਭਾਂਕੀ ਜਾਂਦੇ, ਐਂ ਕਰਤਾ ਉਹ ਕਰਤਾ ਜੋ ਹੋ ਗਿਆ, ਬਸ ਇਹਨਾਂ ਨੂੰ ਐਂ ਵੀ ਉਹ ਬਾਹਰ ਨਾ ਆ ਜਾਣ।
ਹਾਂ,
ਕਿਉਂ ਇਹਨਾਂ ਦਾ ਤੋਰੀ ਫੁਲਕਾ ਬਾਈ ਗੌਰਮੈਂਟ ਨਾਲ ਰਲ ਕੇ ਚੱਲੀ ਚੁੱਲੀ ਜਾਂਦਾ।
ਚੱਲੀ ਜਾਂਦਾ ਬਈ ਗੌਰਮੈਂਟ ਨਾਲ ਮਿਲ ਕੇ।
ਹਾਂ, ਕੁਛ ਨਹੀਂ ਹੈ ਯਾਰ, ਕੋਈ ਇੱਥੇ ਸੱਚਾ ਨਹੀਂ, ਸਭ ਝੂਠ ਹੀ ਤੁਰਿਆ ਫਿਰਦਾ।
ਕੋਈ ਆਪਣੇ ਸਾਹਮਣੇ ਤਾਂ ਹੁਣ ਬਾਬੇ ਨਾਨਕ ਦੀ ਫੋਟੋ ਵੀ ਲਾਈ ਜਾਂਦੇ ਆ
ਝੂਠੇ ਨੂੰ
ਹਾਂ, ਜਿਹੜੇ ਹੁਣ ਬਾਬੇ ਨਾਨਕ ਦਾ ਹੀ ਸਰੂਪ ਯਾਰ ਬਣੀ ਜਾਂਦੇ ਆ, ਸਵਾਂਗ ਰਚੀ ਜਾਂਦੇ, ਲੈ ਦੱਸ।
ਦੱਸ ਕੇ ਲੈ, ਕਿੱਧਰੋਂ ਉਹਦਾ ਰੂਪ ਚ ਧਾਰ ਲੈਣਗੇ? ਹੈਂ, ਸਿੱਖ ਵੀ ਨਹੀਂ ਧਾਰ ਸਕਦੇ ਉਹਦਾ ਰੂਪ।
ਐਡਾ ਬੇੜਾ ਬਹਿ ਗਿਆ ਲੋਕਾਂ ਦਾ, ਲੈ ਪੈਸੇ ਕਮਾਉਣ ਦੇ ਮਾਰੇ, ਚਾਰ ਪੈਸੇ, ਲੈ ਦੱਸ।
ਕੋਈ ਵੀ ਨਹੀਂ ਧਾਰ ਸਕਦਾ ਗਾ।
ਨਾ, ਕੋਈ ਨਹੀਂ ਧਾਰ ਸਕਦਾ।
ਕੀ ਤੂੰ ਇਹੋ ਜਿਹੇ ਪੈਸੇ ਨੂੰ ਤੇਰਾ ਗੱਡਾ ਖੜਾ ਯਾਰ, ਜੇ ਤੂੰ ਮਹਾਰਾਜ ਦਾ ਸਰੂਪ ਹੀ ਬਣ ਕੇ ਤੂੰ ਹੋਰ ਹੀ ਕੁਛ ਦਿਖਾਈ ਜਾਂਦਾ।
ਹਾਂ,
ਬਣ ਜੂਗਾ ਕੋਈ ਗੁਰੂ ਨਾਨਕ ਦੇਵ ਮਹਾਰਾਜ?
ਨਹੀਂ ਨਹੀਂ, ਕੋਈ ਨਹੀਂ।
ਨਹੀਂ ਨਹੀਂ,
ਭਲਾ ਸਵਾਂਗ 100 ਰਚ ਲੈਣ, ਜਮਾਂ ਹੀ ਗੁਰੂ ਨਾਨਕ ਵਰਗਾ ਬਣਾਈ ਫਿਰਦਾ ਯਾਰ, ਉਵੇਂ ਦਾੜੀ ਜੀ ਲਾ ਕੇ, ਉਵੇਂ ਉਹ ਤੂੰਬਾ ਜਿਹਾ ਚੱਕਿਆ ਐ ਕੋਲੇ ਆ, ਬੇਇੱਜ਼ਤੀ ਵੇਖ ਕਰਦੇ, ਬੇਇੱਜ਼ਤੀ ਕਰਦੇ ਆ।
100 ਦੱਸ ਰਹੇ ਉਹਦਾ ਬੇਇੱਜ਼ਤੀ ਕਰਾਉਂਦੇ ਆ, ਬੇਇੱਜ਼ਤੀ ਬਹੁਤ।
ਹਾਂ,
ਇੰਨਾ ਭੈੜਾ ਲੱਗਦਾ, ਮੈਂ ਤਾਂ ਫੋਟੋ ਜੀ ਦੇਖਿਆ ਉਹਦੇ ਹਜ਼ੂਰ ਸਾਹਿਬ ਨਹੀਂ ਫਿਰਦਾ ਤੇ ਮਗਰ ਮੰਡੀਰ ਬਹੁਤ ਫਿਰਦੀ ਆ। ਇਹ ਜੀ ਬਾਬਾ ਨਾਨਕ ਅਖੇ ਜਾਂਦਾ, ਲੈ ਦੱਸ, ਉਦਾਸੀਆਂ ਤੇ ਨੂੰ ਜਾਂਦਾ, ਐਡੀ ਕਿੱਡੀ ਬੇਅਦਬੀ ਕਰੀ ਜਾਂਦੇ ਆ ਯਾਰ।
ਲੈ, ਬਾਬਾ ਨਾਨਕ ਇੱਥੇ ਆਜੂ, ਆ ਗੰਦਾ ਬੱਚਾ ਆਜੂ ਬਾਬਾ ਨਾਨਕ।
ਪਤਾ ਨਹੀਂ ਉੱਥੇ ਸਿੱਖ ਹੀ ਹੈ ਨਹੀਂ ਸੀ ਕੋਈ, ਫੜ ਕੇ ਡਾਂਗ ਫੇਰਦਾ ਉਹਦੇ।
ਹਾਂ
ਖੜ੍ਹ ਜਾ, ਤੈਨੂੰ ਬਣਾਉਂਦੇ ਆ ਗੁਰੂ ਨਾਨਕ। ਗੁਰੂ ਨਾਨਕ ਮਹਾਰਾਜ ਇਹੋ ਜਿਹੇ ਸਹੁਰੇ ਸੋਡੇ ਵਰਗੇ ਸੀ।
ਹਾਂ, ਉਹ
ਜਿਹੜੀ ਅਸਲੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮੰਦਰਾ ਫੋਟੋ ਦਿਖਾਉਂਦੇ ਹੀ ਨਹੀਂ ਯਾਰ।
ਨਹੀਂ ਦਿਖਾਉਂਦੇ ਜੀ।
ਕਿਉਂ? ਗੁਰੂ ਮਹਾਰਾਜ ਨਾ ਤਾਂ ਬਾਈ ਮੇਵਿਆਂ ਸੇਵਿਆਂ ਕੋਲੇ ਬੈਠੇ, ਨਾ ਸਰਾਣਾ ਲਾਇਆ ਉਹਨਾਂ ਨੇ, ਨਾ ਉਹ ਗਦੈਲਿਆਂ 'ਤੇ ਬੈਠੇ ਆ।
ਹਾਂ ਹਾਂ
ਉਹ ਤਾਂ ਤੁਰ ਕੇ ਉਹਨੇ ਦੁਨੀਆ ਗਾਹੀ ਆ
ਹਾਂ
ਹਾਂ,
ਅਤੇ ਖੇਤੀ ਕਰੀ ਆ, ਕਹੀ ਨਾਲ ਆ, ਮਤਲਬ ਪੈਲੀ ਵਾਹੀ ਆ, ਪੱਟਿਆ ਥਾਂ ਝੋਨਾ ਲਾਉਂਦੇ ਤਾਂ ਅੱਟਣ ਪਏ ਹੋਣਗੇ ਉਹਨਾਂ ਦੇ ਹੱਥਾਂ 'ਤੇ।
ਹਾਂ, ਹਲ
ਹੂੰ,
ਇਹ ਤਾਂ ਇਹੋ ਜਿਹੇ ਹੱਥ ਦਿਖਾਈ ਜਾਂਦੇ ਆ ਗੁਰੂ ਨਾਨਕ ਦੇ, ਜੇ ਪੋਲੇ ਪੋਲੇ ਜੇ ਮੂਹਰੇ ਸਿਓ ਕੇਲੇ ਸੰਤਰੇ ਰੱਖੇ ਆ।
ਬਾਹੀ
ਉਹ ਕਿੱਥੇ ਸੀ ਉਹ ਸੰਤਰੇ ਗਾਉਂਦੇ ਸੀ।
ਉਦੋਂ ਕਿੱਥੇ ਸੀ ਕਿਉਂ ਦੇ?
ਹਾਂ, ਕਹਿੰਦੇ ਜੀ ਇਹਨਾਂ ਤਾਂ ਗੁਰੂ ਨਾਨਕ ਜੀ ਨੇ 20 ਰੁਪਈਏ ਦਿੱਤੇ, ਉਹਦੇ ਪਿਤਾ ਨੇ ਸਾਧੂਆਂ ਨੂੰ ਰੋਟੀ ਛਕਾਇਆ। ਕੋਈ ਸਾਧੂਆਂ ਸੂਧੂਆਂ ਨਹੀਂ, ਸਾਧੂਆਂ ਤਾਂ ਮਹਾਰਾਜ ਲੱਗਦੇ ਸੀ।
ਹੂੰ।
ਉਹ ਤਾਂ ਉਹੀ ਆਪਣਾ ਬਣਾ ਕੇ ਛੱਡਤਾ ਤੋੜਕੜਾ ਆਪਣੇ ਤੇ ਵੀ ਲੰਗਰ ਲਾਉਣਗੇ ਇਹ ਨਾਲ ਲੋਕ ਸਾਧੂਆਂ ਨੂੰ ਰੋਟੀ ਖਵਾਉਣਗੇ।
ਫਿਰ ਲੰਗਰ ਲਾਓ,
ਸਾਧ ਤਾਂ ਫਿਰਦੇ ਜਿਹੜੇ ਬਬਨੇ ਹੁਣ ਆਪਾਂ ਨਾਨਕਸਰੀਏ ਦੇਖੀ ਆ ਚਿੱਟੀ ਸਿਉਂਕ, ਖਵਾ ਲਓ ਇਹਨਾਂ ਨੂੰ ਪਰੌਠੇ।
ਹਾਂ, ਚਿੱਟੀ ਦਾੜੀ ਇਹ ਆ।
ਹਾਂ, ਦੁੱਧ ਪਿਆਉਂਦੇ ਆ ਲਿਜਾ ਲਿਜਾ ਕੇ ਤੇਰੇ ਪੂੜੇ ਪਕਾ ਪਕਾ ਦਿੰਦੇ ਆ।
ਹਾਂ, ਪੂੜੇ ਬਈ ਪੂੜੇ।
ਹਾਂ, ਲਿਜਾਂਦੇ ਆ ਲੋਕ।
ਪਰੌਠੇ ਲਾ ਕੇ ਖਵਾਉਂਦੇ ਆ।
ਇਹ ਇਹ ਬਾਈ ਆਪਣੇ ਬੰਦਿਆਂ ਦਾ ਹੀ ਹੈਗਾ ਨੁਕਸ।
ਹਾਂ, ਤੇ ਆਪਾਂ ਨੂੰ ਦਿੰਦੇ ਆ ਦਕਸ਼ਣਾ ਉਹ।
ਨਾਨਕਸਰ ਜਾਂਦੇ ਆ ਲੈ ਕੇ ਪਰੌਂਠਾ ਤੇ ਉਹ ਕਿਹੜਾ ਟੁੱਟ ਗਿਆ ਮੁੜਦੇ ਆ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਿਤੇ ਇਹੋ ਜਿਹੇ ਸੀ ਯਾਰ?
ਨਾ ਨਾ, ਉਹ ਨਹੀਂ ਜੀ।
ਉਹ ਤਾਂ ਯਾਰ ਐਂ ਲੀੜੇ, ਉਹਨੇ ਤਾਂ ਲੀੜੇ, ਇਹ ਤਾਂ ਮਲ ਮਲ ਦੇ ਲੀੜੇ, ਐਡੇ ਐਡੇ ਵੱਡੇ ਵੱਡੇ ਚੋਲੇ ਦਿਖਾਈ ਜਾਂਦੇ ਆ। ਐ ਯਾਰ ਮਹਾਰਾਜ ਨੇ ਸੱਚੇ ਮਾਲਾ ਕਿਤੇ ਮਹਾਰਾਜ ਦੇ ਕੋਲੇ ਮਾਲਾ ਫੜੀ, ਉਹਦਾ ਮਾਲਾ ਤਾਂ ਲੱਗਦੇ ਸੀ ਉਹ।
ਮਾਲਾ ਤਾਂ ਹੈ ਹੀ ਨਹੀਂ
ਹਾਂ
ਮਾਲਾ ਨਹੀਂ ਸੀ ਰੱਖਦੇ ਮਹਾਰਾਜ, ਨਾ ਨਾ, ਉਹ ਕਦੇ ਉਹ ਤਾਂ ਕਹਿੰਦੇ ਹਿਰਦੇ 'ਚ ਜਪੋ।
ਸੀ ਕੋਲੇ। ਆ ਇੱਕ ਸਿਰ ਤੇ ਲਾਤੀ, ਇੱਕ ਹੱਥ 'ਚ ਫੜਾਤੀ ਲੈ।
ਹਾਂ
ਪੱਗ ਤੇ ਜਿਹੜੀ ਮਾਲਾ ਉਹ ਵੀ ਗਲਤ ਆ, ਜਿਹੜੀ ਗਲ 'ਚ ਪਾਈ ਆ ਉਹ ਵੀ ਗਲਤ ਆ। ਕਿਸੇ ਗੁਰੂ ਨੇ ਮਾਲਾ ਨਹੀਂ ਪਾਈ।
ਨਾ।
ਮਾਲਾ ਦੇ ਤਾਂ ਚੱਕਰ ਪਏ ਆ ਸਾਰੇ, ਇੱਥੋਂ ਤਾਂ ਲੜਾਈਆਂ ਹੋਈਆਂ। ਹਿੰਦੂ ਕਹਿੰਦੇ ਸੀ ਤੁਸੀਂ ਮਾਲਾ ਪਾਓ, ਆਪਣੇ ਕਹਿੰਦੇ ਨਹੀਂ ਪਾਉਣੀ।
ਇਹਦਾ ਸਾਧਾਂ ਨੇ ਕੰਮ ਕੀਤਾ,
ਇਹ ਤਾਂ ਸਾਧਾਂ ਨੇ ਜਾਣ ਕੇ ਬਣਾਏ ਵੇ ਆ।
ਸਾਧਾਂ ਨੇ ਬਣਾਤਾ ਵੀ ਚੌਂਕੜੀ ਬਣਾ ਕੇ ਬਿਠਾ ਦਿਓ
ਆ
ਆਹੋ
ਜਿਹੜੇ ਚੰਗੇ ਪਾਸੇ।
ਬਾਬਾ ਨਾਸੋਂ ਦੀ ਨੀ ਫੋਟੋ ਬਣਾਈ, ਉਹਦੇ ਮੂਹਰੇ ਸਿਓ ਪਏ ਆ, ਪਾਣੀ ਪਿਆ, ਕੋਈ ਲੱਤਾਂ ਘੁੱਟੀ ਜਾਂਦਾ ਵੀ ਬਾਬਾ ਇਹੋ ਜਿਹਾ ਬਾਬਾ ਵਾ, ਇਹਦੀਆਂ ਤੁਸੀਂ ਲੱਤਾਂ ਘੁੱਟੋ ਨਾ, ਇਹਨੂੰ ਸਿਓ ਲਿਆ ਕੇ ਦੇਵੋ, ਖਾ ਕੇ ਸਿਓ ਆਪਾਂ ਨੂੰ ਮੱਤ ਦੇਵੇ।
ਨਾ, ਉਹ ਸਿਓ ਤੇ ਹਾਂ ਲਾ।
ਇਹੋ ਜਿਹਾ ਕੁਛ ਕਰਦੇ ਆ। ਇਹੋ ਜਿਹੀਆਂ ਫੋਟੋਆਂ, ਇਹੀ ਫੋਟੋ ਗੁਰੂ ਨਾਨਕ ਦੇਵ ਮਹਾਰਾਜ ਦੀ ਬਣਾਤੀ।
ਇਹ ਬਾਬਾ ਨਾਨਕ ਤਾਂ ਸਿਓ ਖਾਂਦਾ ਸੀ।
ਬਾਬਾ ਨਾਨਕ ਨੇ ਬਾਈ ਹਲ ਵਾਹਿਆ, ਪੈਰ ਅੱਟਣ ਪਏ ਹੋਣਗੇ ਪੈਰਾਂ 'ਚ।
ਹਾਂ ਭਾਈ, ਬਸ ਉਹ ਸਿਓ ਕਿੱਥੇ ਜੀ?
ਫਿਰ ਤੁਰ ਕੇ ਉਹਨਾਂ ਨੇ ਧਰਤੀ ਗਾਹੀ ਆ ਸਾਰੀ, ਚਾਰ ਦਾਸੀਆਂ ਕਰੀਆਂ, ਤੁਰ ਕੇ ਕਰੀਆਂ।
ਨਹੀਂ, ਸਾਰੀ ਸਾਰੀ ਬਈ ਤਾਂ
ਹਾਂ,
ਤੇ ਪੈਰ ਕਹੇ ਜੇ ਹੋਣਗੇ, ਇਹੋ ਜਿਹੇ ਨਰਮ ਹੋਣਗੇ?
ਨਾ ਨਾ,
ਆ
ਬਾਕੀ ਘੱਟ ਤੋਂ ਘੱਟ ਬੰਦੇ 10 ਫੁੱਟ ਤੋਂ ਉੱਚਾ ਹੋਊ।
ਉਹਦਾ ਕਿਤੇ ਮਤਲਬ
ਆ ਬਹੁਤ
ਹਾਂ।
ਲੋਕ ਦੁਖੀ, ਉੱਥੇ ਜਾ ਕੇ ਦੁੱਖ ਕੱਟਦਾ ਸੀ ਉਹਨਾਂ ਸਾਰਿਆਂ ਦਾ।
ਦੁੱਖ ਕੱਟਦਾ ਸੀ ਮਹਾਰਾਜ ਸੱਚੇ ਗੁਰੂ ਨਾਨਕ ਦੇਵ ਮਹਾਰਾਜ ਨੇ ਤਾਂ ਬਾਈ ਬਹੁਤ ਦੁਨੀਆ ਦੇ ਭਲੇ ਕਰਿਆ।
ਹਾਂ ਮਹਾਰਾਜ,
ਬਾਹਰ ਯਾਰ ਕਿਤੇ ਕੌਡੇ ਰਾਖਸ਼ ਵਰਗੇ, ਬਲੀ ਕੰਧਾਰੀ ਵਰਗੇ ਤਾਰ ਤੇ ਜਾ ਕੇ, ਘਰੀਂ ਜਾ ਕੇ।
ਹਾਂ ਤਾਰ ਤੇ ਬਈ, ਤਾਰ ਤੇ।
ਇਹ ਤਾਂ ਆਪਣੇ ਮਹਾਰਾਜ ਨੂੰ ਸੱਚੇ ਪਾਤਸ਼ਾਹ ਨੂੰ ਉਹੀ ਯਾਰ ਭੰਡਣ ਤੇ ਲੱਕ ਬੰਨ੍ਹ ਲਿਆ ਇਹਨਾਂ ਨੇ ਤਾਂ। ਬਹੁਤ ਗਲਤ ਕਰੀ, ਬਹੁਤ ਗਲਤ ਬਾਈ। ਆਪਾਂ ਤਾਂ ਨਹੀਂ ਇਸ ਗੱਲ ਨੂੰ ਯਾਰ ਸਮਝਦੇ।
ਬਹੁਤ
ਆਪਾਂ ਤਾਂ ਕਹਿੰਦੇ ਹਾਂ ਪੰਥ, ਉਹ ਪੰਥ ਵਾਲੇ ਲੋਕੋ ਆਪਾਂ ਹੀ ਕਰੜੇ ਹੋ ਜਾਓ, ਓਏ ਆਪਾਂ ਹੀ ਕਰੜੇ ਹੋ ਜਾਓ।
ਨਾ, ਸਹੀ ਗੱਲ ਆ।
ਹਾਂ, ਜੇ ਕੋਈ ਆਪਣੇ ਨੇੜੇ ਕੋਈ ਬੇਅਦਬੀ ਬੂਦਬੀ ਕਰਦਾ, ਚਾੜ ਦੋ ਪਟੇ ਤੇ ਯਾਰ।
ਪਟੇ ਤੇ, ਸਹੀ ਗੱਲ ਆ।
ਹਾਂ, ਫੜ ਲਓ, ਸੱਟ ਲਓ ਯਾਰ।
ਹਾਂ,
ਉਹ ਬੇਅਦਬੀ ਮਹਾਰਾਜ ਦੀ, ਆਪਾਂ ਮਹਾਰਾਜ ਨੂੰ ਮੰਨਦੇ ਹਾਂ, ਆਪਣੇ ਸਾਹਮਣੇ ਉਹ ਕਰੀ ਜਾਵੇ ਤੇ ਕਿੱਡਾ ਦੁੱਖ ਆ।
ਇਹ ਕਰਾਉਂਦੇ ਆ, ਕਰਦੇ ਆ ਯਾਰ ਬਾਈ, ਬੋਲਦੇ ਨਹੀਂ ਕੋਈ।
ਹਾਂ, ਕੋਈ ਨਹੀਂ ਬੋਲਦਾ ਸਭ ਯਾਰ।
ਆ ਇਹ ਕਿਤੇ ਫੋਟੋ ਸਾਰਿਆਂ ਕੋਲੇ ਆ ਗਈ, ਸਾਹਮਣੇ ਆਏ ਕਰਦੇ ਆ, ਫੋਟੋ ਸਾਰਿਆਂ ਕੋਲੇ ਆ ਗਈ।
ਹੈਂ,
ਉਹ ਕਹਿੰਦੇ ਇਹ ਕੀ ਕਰਦਾ,
ਹਾਂ, ਇਹ ਕੀ ਕਰਦਾ? ਤੇ ਹੋਰ ਅਗਲਾ ਕਹਿੰਦਾ ਕੋਈ ਬੋਲਦਾ ਹੀ ਨਹੀਂ ਯਾਰ।
ਬੋਲਦਾ ਹੀ ਨਹੀਂ।
ਹਾਂ, ਦੋ ਤਾਂ ਆਪਣੇ ਹੋਣੀ ਹੋ ਗਈਆਂ, ਇੱਕ ਐਮੀ ਵਿਰਕ ਦੀ ਹੋ ਗਈ, ਇੱਕ ਆ ਮੱਧ ਪ੍ਰਦੇਸ਼ 'ਚ ਹੋ ਗਈ, ਮਹਾਰਾਸ਼ਟਰ 'ਚ।
ਫੇਰ ਲੈ।
ਕਿੱਡਾ ਬੇੜਾ ਬਹਿ ਗਿਆ ਓਏ।